ਸਤਿ ਸ਼੍ਰੀ ਅਕਾਲ ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਰੇ ਆਈ ਤਾਜ਼ਾ ਅਪਡੇਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅਕਾਲੀ ਦਲ ਵਿੱਚੋਂ ਇੱਕ ਪੰਥਕ ਜਿਹੀ ਲੱਗਣ ਵਾਲੀ ਆਵਾਜ਼ ਨਿਕਲੀ ਤਾਂ ਲੱਗਿਆ ਕਿ ਲੋਕਾਂ ਦਾ ਸੰਦੇਸ਼ ਅਜੋਕੇ ਅਕਾਲੀ ਆਗੂ ਵੀ ਸਮਝਣ ਵਾਸਤੇ ਤਿਆਰ ਹੋ ਗਏ ਨੇ, ਪਰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸਾਫ਼ ਹੋ ਗਿਆ ਹੈ ਕਿ ਇਹ ਅਜੇ ਵੀ ਸ਼ਤਰੰਜ ਦੀਆਂ ਚਾਲਾਂ ਚੱਲ ਰਹੇ ਨੇ। ਪਰਨਾਲਾ ਉੱਥੋਂ ਦਾ ਉੱਥੇ ਹੀ, ਅਰਥਾਤ ਪੰਥ ਦੇ ਕਿਸੇ ਕਿਲ੍ਹੇ ਉੱਪਰ ਆਪਣਾ ਝੰਡਾ ਰਲਾਈ ਰੱਖਣ ਦਾ ਪਾਪ ਚੱਲਦਾ ਰੱਖਣ ਦਾ ਯਤਨ ਜਾਰੀ ਹੈ। ਜੀ ਹਾਂ, ਅਕਾਲੀ ਆਗੂ ਸਮਝ ਹੀ ਨਹੀਂ ਰਹੇ ਕਿ ਅਕਾਲੀ ਦਲ ਉਹਨਾਂ ਦੀ ਆਪਣੀ ਜ਼ਗੀਰ ਨਹੀਂ, ਬਲਕਿ ਅਕਾਲੀ ਦਲ ਤਾਂ ਸਿੱਖਾਂ ਦੀ ਪੰਥਕ ਪਾਰਟੀ ਸੀ, ਜਿਸ ਦਾ ਮਕਸਦ ਸਿੱਖਾਂ ਦੇ ਹੱਕਾਂ ਦੀ ਰਾਖੀ ਕਰਨਾ ਸੀ। ਉਸ ਦਾ ਮਕਸਦ ਇਹਨਾਂ ਕੁਝ ਕੁ ਅਸਲੀ ਨਕਲੀ ਅਕਾਲੀ ਪਰਿਵਾਰਾਂ ਦੇ ਕਿਲ੍ਹੇ ਤਿਆਰ ਕਰਨਾ ਨਹੀਂ ਸੀ, ਜਿਨ੍ਹਾਂ 'ਚ ਇਹਨਾਂ ਨੂੰ ਬਾਹਰ 'ਚੋਂ ਕੋਈ ਨਾ ਕੱਢ ਸਕੇ। ਭਾਵੇਂ ਕਹਿੰਦੇ ਹਨ ਕਿ ਉਹ ਇਸ ਨੂੰ ਰਾਜ ਨਹੀਂ ਸੇਵਾ, ਜਦ ਕਿ ਰਾਜਗੱਦੀ ਤੋਂ ਅੱਗੇ ਉਹਨਾਂ ਦੀ ਸੋਚ ਕੰਮ ਕਰਨੋਂ ਬੰਦ ਕਰ ਜਾਂਦੀ ਹੈ। ਜੀ ਹਾਂ, ਅਕਾਲੀ ਦਲ ਆਗੂ ਚਰਨਜੀਤ ਸਿੰਘ ਸਿਆਸੀ ਸਲਾਹਕਾਰ ਅਖਵਾਉਂਦੇ ਹਨ ਤੇ ਜ਼ਾਹਰ ਹੈ ਕਿ ਹਜੇ ਤੱਕ ਜੋ ਵੀ ਸਿਆਸੀ ਫੈਸਲਾ ਲਿਆ ਗਿਆ ਹੈ, ਉਹਨਾਂ ਦੀ ਸਲਾਹ ਲੈ ਕੇ ਹੀ ਲਿਆ ਹੋਵੇਗਾ। ਜੇ ਉਹਨਾਂ ਦੀ ਸਲਾਹ ਨਾਲ ਅਕਾਲੀ ਲੋਕਾਂ ਦਾ ਵਿਸ਼ਵਾਸ ਗੁਆ ਚੁੱਕੇ ਨੇ, ਤਾਂ ਫਿਰ ਅੱਜ ਉਹਨਾਂ ਦੀ ਸਲਾਹ ਨੂੰ ਤਰਜੀਹ ਕਿਉਂ ਦਿੱਤੀ ਜਾ